ਨਾਲ ਅਸੀਂ ਤੋੜੇ ਭਰ ਭਰ ਕੇ ਮਿੱਟੀ ਦੇ ਲਾਏ ਵੀ ਘਰ ਵਿੱਚ ਪਾਣੀ ਜਾ ਕੇ ਨਾ ਸਾਡੇ ਘਰੇ ਤੇ, ਪਰ ਨਹੀਂ, ਪਾਣੀ ਦੀ ਇੰਨੀ ਤੇਜ਼ ਰਫ਼ਤਾਰ ਸੀ ਕਿ ਪਾਣੀ ਜਿਹੜਾ ਸੀ ਨਾ ਸਾਡੇ ਕਮਰੇ ਤੇ ਇੱਥੋਂ ਤੱਕ ਵੀ ਉਹ ਸਾਹਮਣੇ ਤਰੇੜਾਂ ਜਿਹੜੀਆਂ ਦਿਖ ਰਹੀਆਂ ਨੇ, ਉਹ ਸਾਡੇ ਹੁੰਦਿਆਂ ਹੁੰਦੇ ਤਰੇੜਾਂ ਪਾਟੀਆਂ। ਅਸੀਂ ਆਪਣੇ ਬੱਚੇ ਬਚਾਏ, ਪਰਿਵਾਰ ਬਚਾਇਆ, ਅਸੀਂ ਉੱਥੋਂ ਲੈ ਕੇ ਨਿਕਲੇ ਤੇ ਕਿਸੇ ਨਾ ਕਿਸੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਹੈ ਆਪਣੇ ਪਰਿਵਾਰ ਦਾ ਨਾ ਹੋ ਸਕੇ। ਉਹ ਦਿਖਾਏ ਨਹੀਂ ਆਪਾਂ, ਉਹ ਆਪਾਂ ਸਾੜ ਚਾਰ ਸਾੜ ਚੁੱਕੇ ਹਾਂ ਜੀ, ਉਹ ਸਾੜ ਤੇ ਪਹਿਲੇ ਬਿਸਤਰੇ ਇਹ ਹੁਣ ਸੁੱਕਣੇ ਪਾਏ ਸੀ ਕੱਢ ਕੇ, ਕੁਛ ਸਾਡੇ ਕੋਲ ਨਿਕਲੇ, ਕੋਈ ਨਹੀਂ ਨਿਕਲੇ, ਤੇ ਇਹ ਹੁਣ ਯੂਜ਼ ਕਰਨ।
Public Prime Tv ਵੇਖ ਰਹੇ ਸਮੂਹ ਦੇਸ਼ ਵਿਦੇਸ਼ ਵਿੱਚ ਵਸਦੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਪਿਛਲੇ ਕਾਫੀ ਦਿਨਾਂ ਤੋਂ ਪਬਲਿਕ ਪ੍ਰਾਈਮ ਚੈਨਲ ਦੀ ਜਿਹੜੀ ਟੀਮ ਹੈ, ਉਹਦੇ ਵੱਲੋਂ ਵੱਖ-ਵੱਖ ਸਰਹੱਦੀ ਇਲਾਕਿਆਂ ਦਾ, ਪਿੰਡਾਂ ਦਾ ਜਿਹੜਾ ਦੌਰਾ ਕੀਤਾ ਗਿਆ ਹੈ ਤੇ ਵੇਖਣ ਦੇ ਵਿੱਚ ਆਇਆ ਕਿ ਜਿੱਥੇ ਫਸਲਾਂ ਦਾ ਨੁਕਸਾਨ ਵੀ ਸਾਹਮਣੇ ਦਿਖਾਈ ਦਿੰਦਾ ਹੈ, ਪਸ਼ੂਆਂ ਦਾ ਨੁਕਸਾਨ, ਪਸ਼ੂਆਂ ਦੇ ਚਾਰੇ ਦਾ ਨੁਕਸਾਨ ਇਹ ਵੀ ਸਾਹਮਣੇ ਦਿਖਾਈ ਦਿੰਦਾ ਹੈ, ਪਰ ਉੱਥੇ ਇੱਕ ਲੁਕਿਆ ਹੋਇਆ ਨੁਕਸਾਨ ਜਿਹੜਾ ਅਸੀਂ ਹਰ ਨਵੇਂ ਤਰੀਕੇ ਦੇ ਨਾਲ ਹਰ ਨਵੇਂ ਦਿਨ ਲੈ ਕੇ ਤੇ ਆਮ ਲੋਕਾਂ ਦੇ ਸਾਹਮਣੇ ਜਾਂ ਸਮਾਜ ਸੇਵੀ ਸੰਸਥਾਵਾਂ ਦੇ ਸਾਹਮਣੇ, ਸਰਕਾਰ ਦੇ ਸਾਹਮਣੇ ਲੈ ਕੇ ਆ ਰਹੇ ਹਾਂ। ਉਹ ਸਭ ਤੋਂ ਵੱਡਾ ਨੁਕਸਾਨ ਹੈ ਗਰੀਬ ਪਰਿਵਾਰਾਂ ਦੇ ਘਰਾਂ ਦਾ ਜਿਹੜਾ ਨੁਕਸਾਨ ਹੋ ਚੁੱਕਿਆ, ਜਿਹੜਾ ਕਿ ਹੁਣ ਤੱਕ ਲੁਕਿਆ ਹੋਇਆ ਸੀ, ਕਿਉਂਕਿ ਪਾਣੀ ਹੋਣ ਕਰਕੇ ਘਰਾਂ ਦੇ ਵਿੱਚ ਕੋਈ ਜਾ ਨਹੀਂ ਸਕਿਆ। ਹੁਣ ਜਿਉਂ-ਜਿਉਂ ਪਾਣੀ ਉਤਰ ਰਿਹਾ ਹੈ, ਘਰਾਂ ਦੇ ਵਿੱਚ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਜਾ ਰਹੇ ਨੇ, ਪਰ ਹੁਣ ਵੇਖਣ ਦੇ ਵਿੱਚ ਆਇਆ ਹੈ ਕਿ ਉਹ ਘਰ ਜਿਹੜੇ ਨੇ ਰਹਿਣ ਦੇ ਯੋਗ ਨਹੀਂ ਰਹੇ, ਕਿਉਂਕਿ ਪਾਣੀ ਨੇ ਇੰਨੀ ਜ਼ਿਆਦਾ ਜਿਹੜੀ ਹੈ ਮਾਰ ਉਹਨਾਂ ਦੇ ਘਰਾਂ ਨੂੰ ਮਾਰੀ ਹੈ। ਸੋ ਇਹੋ ਜਿਹੇ ਇੱਕ ਪਰਿਵਾਰ ਦੇ ਵਿੱਚ ਅੱਜ ਅਸੀਂ ਖੜ੍ਹੇ ਹਾਂ, ਜੋ ਕਿ ਗੁਰਸਿੱਖ ਵੀਰ ਆ, ਇਹ ਛੋਟੇ-ਛੋਟੇ ਬੱਚੇ ਨੇ, ਆਮਦ ਦਾ ਆਮਦਨ ਦਾ ਕੋਈ ਜਿਹੜਾ ਜ਼ਰੀਆ ਨਹੀਂ ਹੈ, ਪਰ ਹੁਣ ਘਰ ਜਿਹੜਾ ਹੈ ਤੁਸੀਂ ਪਿੱਛੇ ਵੇਖ ਸਕਦੇ ਹੋ, ਇਨ ਵੀਡੀਓ ਦੇ ਵਿੱਚ ਵੀ ਅਸੀਂ ਤੁਹਾਨੂੰ ਦਿਖਾਉਣ ਦਾ ਯਤਨ ਕਰ ਰਹੇ ਹਾਂ ਕਿ ਇਹ ਘਰ ਜਿਹੜਾ ਹੈ ਬਿਲਕੁਲ ਤਰੇੜਾਂ ਆ ਚੁੱਕੀਆਂ ਨੇ, ਇਹ ਰਹਿਣ ਦੇ ਯੋਗ ਨਹੀਂ ਰਿਹਾ। ਸੋ ਅਸੀਂ ਉਸ ਵੀਰ ਦੇ ਨਾਲ ਵੀ ਗੱਲ ਕਰਾਂਗੇ ਕਿ ਸੋ ਵੀਰ ਜੀ, ਕੀ ਭਾਣਾ ਵਾਪਰਿਆ, ਕਿਸ ਤਰ੍ਹਾਂ ਜਿਹੜਾ ਇਸ ਪਾਸੇ ਆ ਜਾਓ ਥੋੜ੍ਹਾ ਜਿਹਾ, ਉਹ ਤੁਹਾਨੂੰ ਸਮਾਂ ਨਹੀਂ ਮਿਲਿਆ ਕਿ ਘਰ ਦੇ ਵਿੱਚੋਂ ਸਮਾਨ ਬਾਹਰ ਕੱਢ ਸਕੋ ਤੁਸੀਂ?
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਸਦੇ ਵੀਰ ਭਰਾ, ਸਮੜੀ ਵਾਲੇ ਵੀਰ ਬੜੇ ਪਿਆਰ ਸਤਿਕਾਰ ਨਾਲ ਜਿੱਥੇ ਇਸ ਗ੍ਰਹਿ ਵਿਖੇ ਆਏ ਹਨ, ਗਰੀਬ ਖਾਨੇ ਵਿੱਚ ਆ ਕੇ ਚਰਨ ਪਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਭਾਜੀ ਇੱਥੇ ਕੋਈ ਪਤਾ ਨਹੀਂ ਚੱਲਿਆ, ਕੋਈ ਪਤਾ ਨਹੀਂ ਸੀ ਕਿ ਫੁੱਟ ਫੁੱਟ ਪਾਣੀ ਆਏਗਾ, ਉਹ ਤੋਂ ਵੱਧ ਨਹੀਂ ਆਏਗਾ, ਕਿਉਂਕਿ ਸਾਨੂੰ ਕੋਈ ਮੌਕਾ ਨਹੀਂ ਮਿਲਿਆ ਵਿੱਚੋਂ ਸਮਾਨ ਕੱਢਣ ਦਾ।
ਹੂੰ
ਅਸੀਂ ਗੁਰਦੁਆਰਾ ਸਾਹਿਬ ਸੇਵਾ ਕਰਨ ਗਏ ਸੀ, ਅਨਾਊਂਸਮੈਂਟਾਂ ਰਾਤ ਸਾਢੇ ਬਾਰਾਂ ਵਜੇ ਹੋਈਆਂ।
ਹੂੰ
ਉਸ ਤੋਂ ਉਪਰੰਤ ਜਦੋਂ ਆਪਾਂ ਗ੍ਰਹਿ ਵਿਖੇ ਆਪਣੇ ਵਾਪਸ ਆਏ ਹਾਂ ਤੇ ਸਾਡੇ ਘਰ ਦੇ ਪਰਿਵਾਰ ਦੇ ਮੈਂਬਰ ਕਹਿ ਰਹੇ ਪਾਣੀ ਆ ਗਿਆ, ਬਹੁਤ ਤੇਜ਼ੀ ਨਾਲ ਪਾਣੀ ਆ ਰਿਹਾ ਵਾ।
ਹੂੰ
ਤੇ ਉਸ ਤੋਂ ਉਪਰੰਤ ਸਾਨੂੰ ਕੋਈ ਪਤਾ ਨਹੀਂ ਲੱਗਾ, ਕੋਈ ਸੁੱਝਿਆ ਨਹੀਂ। ਜਦੋਂ ਪਾਣੀ ਆਪਾਂ ਵੇਖਿਆ ਤੇ ਸਾਡੇ ਸਾਰੇ ਨਗਰ ਨੇ ਘੇਰਿਆ ਹੋਇਆ ਸੀ ਪਾਣੀ ਨੇ। ਜਦੋਂ ਲਾਗੇ ਆ ਗਿਆ ਤਾਂ ਅਸੀਂ ਬਥੇਰੇ ਬੰਨ੍ਹ ਵੀ ਮਾਰੇ ਇੱਥੇ, ਕੋਈ ਮਿੱਟੀ ਜਿੰਨਾ ਕੁ ਸਾਡੇ ਕੋਲ ਹੋ ਸਕਿਆ, ਨਾਲ ਅਸੀਂ ਤੋੜੇ ਭਰ ਭਰ ਕੇ ਮਿੱਟੀ ਦੇ ਲਾਏ ਵੀ ਘਰ ਵਿੱਚ ਪਾਣੀ ਜਾ ਕੇ ਨਾ ਸਾਡੇ ਘਰੇ ਤੇ, ਪਰ ਨਹੀਂ, ਪਾਣੀ ਦੀ ਇੰਨੀ ਤੇਜ਼ ਰਫ਼ਤਾਰ ਸੀ ਕਿ ਪਾਣੀ ਜਿਹੜਾ ਸੀ ਨਾ ਸਾਡੇ ਕਮਰੇ ਤੇ ਇੱਥੋਂ ਤੱਕ ਵੀ ਉਹ ਸਾਹਮਣੇ ਤਰੇੜਾਂ ਜਿਹੜੀਆਂ ਦਿਖ ਰਹੀਆਂ ਨੇ, ਉਹ ਸਾਡੇ ਹੁੰਦਿਆਂ ਹੁੰਦੇ ਤਰੇੜਾਂ ਪਾਟੀਆਂ। ਅਸੀਂ ਆਪਣੇ ਬੱਚੇ ਬਚਾਏ, ਪਰਿਵਾਰ ਬਚਾਇਆ, ਅਸੀਂ ਉੱਥੋਂ ਲੈ ਕੇ ਨਿਕਲੇ ਤੇ ਕਿਸੇ ਨਾ ਕਿਸੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਜਿਹੜਾ ਹੈ ਆਪਣੇ ਪਰਿਵਾਰ ਦਾ ਨਾ ਹੋ ਸਕੇ। ਫਿਰ ਆ ਪੌੜੀ ਡਿੱਗੀ ਆ ਸਾਹਮਣੇ ਵੇਖੋ, ਦੇਖ ਰਹੇ ਨਾਲ, ਥੱਲੇ ਤੜਾਂ ਪਾਟੀਆਂ ਅਤੇ ਹੋਰ ਫਰਸ਼ ਜਿਹੜੇ ਵਗੈਰਾ ਪਾਏ ਹੋਏ ਸੀ, ਉਹ ਵੀ ਜਿਹੜੇ ਥੱਲੇ ਪੈ ਗਏ ਆ, ਫਰਸ਼ ਵੀ ਜਿਹੜੇ ਨਾਲ ਆ, ਅਤੇ ਸਾਰਾ ਬਹੁਤ ਇਹ ਨੁਕਸਾਨ ਜਿਹੜਾ ਵਾ।
ਤੁਹਾਡੇ ਵੇਖੋ, ਅਸੀਂ ਵੇਖ ਰਹੇ ਹਾਂ ਬਿਸਤਰੇ ਵੀ ਭਿੱਜ ਗਏ, ਖਰਾਬ ਹੋ ਗਏ, ਸਿੱਧੇ ਲਫ਼ਜ਼ਾਂ ਵਿੱਚ ਕਹਿ ਲਈਏ ਕਿ ਇਹ ਵਰਤਣ ਦੇ ਯੋਗ ਨਹੀਂ ਰਹੇ।
ਹਾਂਜੀ ਹਾਂਜੀ।
ਸੋ ਥੋੜ੍ਹਾ ਇਸ ਪਾਸੇ ਆ ਕੇ ਸੋ ਦੱਸੋ ਸਾਨੂੰ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਿਸਤਰਿਆਂ ਦਾ ਪ੍ਰਬੰਧ ਹੈ, ਕੀ ਸਮਝਦੇ ਹੋ ਕਿ ਇਹ ਤੁਸੀਂ ਕਰ ਸਕਦੇ ਹੋ ਕਿ ਜਾਂ ਇਹਦੇ ਵਾਸਤੇ ਵੀ ਇੱਕ ਬੜੀ ਵੱਡੀ ਮੁਸ਼ਕਲ ਹੈ?
ਨਹੀਂ ਜੀ, ਇਹ ਤਾਂ ਕਿੱਥੇ ਯੂਸ ਹੋ ਸਕਦੇ, ਇਹ ਪਹਿਲੇ ਵੀ ਸਾਡੇ ਕੋਲ ਹੈਗੇ ਸੀ, ਤੁਹਾਨੂੰ ਉਹ ਦਿਖਾਏ ਨਹੀਂ ਆਪਾਂ, ਉਹ ਆਪਾਂ ਸਾੜ ਚਾਰ ਸਾੜ ਚੁੱਕੇ ਹਾਂ ਜੀ, ਉਹ ਸਾੜ ਤੇ ਪਹਿਲੇ ਬਿਸਤਰੇ। ਇਹ ਹੁਣ ਸੁੱਕਣੇ ਪਾਏ ਸੀ ਕੱਢ ਕੇ, ਕੁਛ ਸਾਡੇ ਕੋਲ ਨਿਕਲੇ, ਕੋਈ ਨਹੀਂ ਨਿਕਲੇ, ਅਤੇ ਇਹ ਹੁਣ ਯੂਸ ਕਰਨ ਜੋਗੇ ਨਹੀਂ ਹੋ ਰਹੇ ਹੁਣ ਇਹਨਾਂ ਵਾਸਤੇ।
ਤੇ ਨਵੇਂ ਬਿਸਤਰੇ ਕਿਸ ਤਰ੍ਹਾਂ ਹੁਣ ਉਹਨਾਂ ਵਾਸਤੇ ਮਾਇਆ ਕੋਈ ਕਿਸੇ ਪਾਸਿਓਂ ਕੋਈ?
ਅਸੀਂ ਭਾਜੀ ਕਿਸੇ ਚੀਜ਼ ਦੀ ਮੰਗ ਨਹੀਂ ਕਰਦੇ, ਅਸੀਂ ਇਹੀ ਚਾਹੁੰਦੇ ਹਾਂ ਕਿ ਜਿੰਨੇ ਵੀ ਸਾਡੇ ਦੇਸ਼ ਦੇ ਵਸਦੇ ਵੀਰ ਭੈਣਾਂ, ਕਿਉਂਕਿ ਗੁਰੂ ਮਹਾਰਾਜ ਦਾ ਦਿੱਤਾ ਜਿਹੜਾ ਰਸਤਾਂ ਬੱਸਾਂ ਜਿਹੜੀਆਂ ਹਨ, ਕਿਉਂਕਿ ਸਾਰਾ ਹਰ ਕੋਈ ਪਰਿਵਾਰ ਜਿਹੜਾ ਮੈਂਬਰ ਹੈ ਘਰ ਪਰਿਵਾਰ ਦਾ ਰੋਟੀ ਖਾ ਕੇ ਹਰ ਕੋਈ ਸੌਂਦਾ, ਅਤੇ ਸਾਡੇ ਜੋ ਇੱਕ ਦੋ ਮਕਾਨ ਕਮਰੇ ਹਨ ਉਹ ਸਾਡੇ ਜਿਹੜੇ ਹਨ ਉਹ ਪਾਏ ਜਾਣ, ਅਸੀਂ ਇਹੋ ਮੰਗ ਜਿਹੜੀ ਹੈ ਉਹ ਚਾਹੁੰਦੇ ਹਾਂ। ਕਿਉਂਕਿ ਗੁਰੂ ਮਹਾਰਾਜ।
ਸੋ ਗੁਰਸਿੱਖ ਹੋਣ ਦੇ ਨਾਂ ਤੇ ਕਿਸੇ ਅੱਗੇ ਹੱਥ ਅੱਡਣਾ ਵੀ ਠੀਕ ਨਹੀਂ ਆ, ਪਰ ਫਿਰ ਵੀ ਇਹ ਵੀਰ ਦੀ ਜਿਹੜੀ ਮੰਗ ਬਿਲਕੁਲ ਜਾਇਜ਼ ਹੈ। ਅਸੀਂ ਅੱਜ ਪਰਿਵਾਰ ਦੇ ਵਿੱਚ ਖਲੋਤੇ ਹਾਂ। ਸੋ ਹੁਣ ਇਸ ਮਕਾਨ ਦੇ ਅੰਦਰ ਤੁਸੀਂ ਰਹਿ ਨਹੀਂ ਰਹੇ,
ਨਹੀਂ ਜੀ, ਇੱਥੇ ਨਹੀਂ ਆਪਾਂ ਰਹਿ ਰਹੇ ਜੀ, ਇਹ ਲਾਗੇ।
ਸੋ ਇਹੋ ਡਰ ਬਣਿਆ ਕਿ ਪਤਾ ਨਹੀਂ ਕਦੋਂ ਡਿੱਗ ਸਕਦਾ।
ਹਾਂਜੀ ਹਾਂਜੀ, ਕੋਈ ਪਤਾ ਨਹੀਂ ਜੀ। ਹਾਂਜੀ।
ਸੋ ਸਾਡੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਸੋ ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰਾਂਗੇ। ਸੋ ਸਰਪੰਚ ਸਾਹਿਬ, ਇਸ ਪਰਿਵਾਰ ਦੇ ਬਾਰੇ ਤੁਸੀਂ ਦੋ ਸ਼ਬਦ ਆਪਣੇ ਤੌਰ ਤੇ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਾਂ ਵੀ ਕਹਿਣਾ ਚਾਹਾਂਗਾ ਵੀ ਇਹ ਬਹੁਤ ਪਾਣੀ ਦਾ ਨਾ, ਜਦੋਂ ਮੈਂ ਨਹਾਉਣ ਰਾਤ ਵੇਂਹਦਾ ਰਿਹਾ ਨਾ, ਜਦੋਂ ਮੇਰੀ ਤੇ ਡਿਊਟੀ ਲੱਗੀ ਲੱਗੀ ਸੀ ਉੱਥੇ, ਅਤੇ ਪਾਣੀ ਦੇ ਜਦੋਂ ਵੇਖਦੇ ਅਸੀਂ ਆਪਾਂ ਧੁੱਸੀ 'ਤੇ ਜਾਂਦੇ ਹਾਂ ਅਤੇ ਉਦੋਂ ਅਸੀਂ ਕਰੀ ਜਾਂਦੇ ਹਾਂ ਅਨਾਊਂਸਮੈਂਟਾਂ ਵੀ ਬਾਬੇ ਜੀ ਨੂੰ ਵੀ ਅਨਾਊਂਸਮੈਂਟਾਂ ਕਰ ਦਿਓ, ਪਾਣੀ ਬਹੁਤ ਤੇਜ਼ ਆ ਜਾਣਾ, ਤੁਸੀਂ ਟੁੱਟ ਜਾਣੀ ਸਾਡੀ।
ਹੂੰ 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 ਹੂੰ
ਪਰ ਇਹ ਇਹਦੇ ਨਾਲ ਵੀ ਜਦੋਂ ਇਹਨਾਂ ਨੂੰ ਲੋਕਾਂ ਨੂੰ ਸਾਡੇ ਹੋ ਗਿਆ ਸੀ ਵੀ ਤੁਸੀਂ ਨਹੀਂ, ਇਹ ਕੰਮ ਨਹੀਂ ਹੋਣਾ, ਵੀ ਅਠਾਸੀ ਵਾਲੇ ਤੇ ਥੋੜ੍ਹੇ ਜਿਹਾ ਭੁਲੇਖੇ ਰਹਿ ਗਏ।
ਹੂੰ ਕਿਉਂਕਿ ਬੱਤੀ ਪੈਂਤੀ ਸਾਲਾਂ ਬਾਅਦ ਇਹ ਵਾਕਿਆ ਵਾਪਰਿਆ।
ਹਾਂਜੀ ਹਾਂਜੀ। ਅਤੇ ਜਦੋਂ ਮੈਂ ਆਣ ਕੇ ਫਿਰ ਜਦੋਂ ਸਵਾ ਕੁ ਪੰਜ ਤੁਸੀਂ ਟੁੱਟੀ ਹੈ ਨਾ, ਅਤੇ ਅਸੀਂ ਫਿਰ ਉੱਥੋਂ ਗੱਡੀਆਂ 'ਤੇ ਭੱਜੇ ਹਾਂ।
ਹੂੰ ਹੂੰ ਹੂੰ
ਮੰਤਰੀ ਸਾਹਿਬ ਦਾ ਮੈਨੂੰ ਬੜਾ ਫੋਨ ਆ, ਬਹੁਤ ਬਹੁਤ ਧੰਨਵਾਦ ਕਰਨਾ ਵੀ ਜਿੰਨੀ ਉਹਨੇ ਮਿਹਨਤ ਵਿਚਾਰੇ ਨੇ ਕੀਤੀ।
ਹੂੰ
ਇਹ ਪਹਿਲੀ ਚਾਂਸ ਹੈ ਜਿਹੜਾ ਮੰਤਰੀ ਦਾ ਧਾਰੀਵਾਲ, ਕੁਲਦੀਪ ਸਿੰਘ ਧਾਰੀਵਾਲ ਨੇ ਵੀ ਜਿਹੜੀ ਉਹਨੇ ਆਪਣੀ ਕੋਸ਼ਿਸ਼ ਕੀਤੀ ਵੀ ਬਾਜੀਏ ਆਪਾਂ ਕਿਸ ਤਰ੍ਹਾਂ ਬਾਜੀਏ, ਪਾਣੀ 'ਚ ਵੀ ਸਾਡੇ ਨਾਲ ਰਹੇ ਆ।
ਸੋ ਤੁਸੀਂ ਜਿਸ ਤਰ੍ਹਾਂ ਮੰਤਰੀ ਸਾਹਿਬ ਦੇ ਨਜ਼ਦੀਕ ਹੋ, ਇਹ ਜਿਹੜੇ ਵੀਰਾਂ ਦਾ ਨੁਕਸਾਨ ਹੋਇਆ ਏ, ਤੁਸੀਂ ਮੰਤਰੀ ਸਾਹਿਬ ਨੂੰ ਜਾਣੂ ਕਰਵਾਇਆ ਕਿ ਇਹਨਾਂ ਘਰਾਂ ਦਾ ਨੁਕਸਾਨ ਹੋਇਆ?
ਮੈਂ ਸਾਰਾ ਆਪਣੇ ਪਿੰਡ ਦਾ ਜਾਣੂ ਕਰਵਾਇਆ ਵੀ ਮੇਰੇ ਪਿੰਡ ਦਾ ਇੰਨਾ ਨੁਕਸਾਨ ਹੋ ਚੁੱਕਾ।
ਕਿੰਨੇ ਘਰਾਂ ਦਾ ਨੁਕਸਾਨ ਹੋਇਆ ਜੀ?
ਇਹ ਨੁਕਸਾਨ ਇੱਧਰ ਨੂੰ ਆਹ ਜਿਹੜਾ ਨਾ ਬਾਈ, ਇਹ ਵੀ ਹੋ ਗਈ, ਜਿਹੜੀ ਆਪਣੀ ਸੜਕ ਵਾਲੀ ਬਾਈ ਆ ਇਹ ਵੀ ਹੋ ਗਈ।
ਹਾਂਜੀ ਹਾਂਜੀ।
ਆਹ ਤਾਂ ਬਿਲਕੁਲ ਪਾਣੀ 'ਚ ਆ ਗਏ ਨਾ। ਇਹਦੇ ਪੇੜ ਜਦੋਂ ਪਾਣੀ ਆਉਂਦਾ ਹੈ ਨਾ, ਪਾਣੀ ਦਾ ਤੁਸੀਂ ਮੰਨ ਲਓ ਵੀ ਇੰਨੀ ਨਹੀਂ ਹਾਈਟ ਪਾਣੀ ਦੀ ਆਉਂਦੀ, ਜਿਹੜਾ ਕੰਧ ਹੀ ਕੰਧ ਹੀ ਆਉਂਦੀ ਹੈ।
ਹੂੰ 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 ਠੀਕ ਹੈ ਜੀ।
ਠੀਕ ਹੈ, ਮੇਰਾ ਲਾਗੇ ਆ ਖੇਤ ਆ ਨਾਲ ਹੀ ਆ ਟੈਬਰ ਦੇ ਵੀ, ਇੱਕ ਮੇਰਾ ਦਾਣਾ ਦੀ ਬਜਾਏ ਮੇਰੇ ਕੋਲ ਅਠਾਈ ਕਿੱਲੋ ਝੋਨਾ ਹੈ ਪਾਰ ਵੀ ਇੱਥੇ, ਤੇ ਕਮਾਦ ਵੀ ਨਹੀਂ ਬਚਿਆ ਇੱਕ ਦਾਣਾ ਦਾਣਾ।
ਹੂੰ ਹੂੰ ਠੀਕ ਹੈ ਜੀ। ਸਾਰਾ ਤਹਿਸ ਨਹਿਸ ਹੋ ਗਿਆ।
ਹਾਂ ਬਿਲਕੁਲ। ਤਾਂ ਇਹ ਨੁਕਸਾਨ ਕਮਰਿਆਂ ਦਾ ਜਿਹੜਾ ਬਹੁਤ ਜ਼ਿਆਦਾ ਹੋ ਗਿਆ ਨਾ, ਟੀਕਾ ਵੀ ਆਹ ਕਮਰੇ ਹੁਣ ਲੱਗ ਗਈ ਆ, ਇਹ ਡਿੱਗ ਵੀ ਪਏ ਆ ਪਾਣੀ ਦੇ।
ਹੂੰ ਡਿੱਗ ਪਏ ਨੇ, ਹਾਂ।
ਹੈਂ, ਮੇਰੇ ਉੱਧਰ ਵੀ ਆ, ਮੀਂਹ ਨਾਲ ਵੀ ਕਈ ਨੁਕਸਾਨ ਹੋਏ ਆ। ਅਸੀਂ ਤਾਂ ਕਹਿੰਦੇ ਵੀ ਸਰਕਾਰ ਦੇ ਘਰੇ ਇਹ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਨਾ ਕੋਈ ਜਿਹੜਾ ਕਮਰਿਆਂ ਦਾ ਕੋਈ ਸਿਰ ਲਕਾਵਾ ਹੋਏ। ਇਹ ਵੀ ਜਿਹੜਾ ਹੁਣ ਦੁਕਾਨਾਂ 'ਚ ਰਹਿ ਰਿਹਾ ਆਪਣੇ ਉੱਥੇ, ਹੈਂ, ਇਹਦਾ ਕੋਈ ਸਾਧਨ ਨਹੀਂ ਹੈਗਾ ਹੁਣ।
ਹੂੰ ਹੂੰ ਹੂੰ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਮੁਸ਼ਕਿਲ ਹੈ, ਕਿਉਂਕਿ ਮੌਸਮ ਵੀ ਬਦਲ ਰਿਹਾ ਹੈ ਤੇ ਬਿਸਤਰਿਆਂ ਗਰਮ ਦੀ ਵੀ ਲੋੜ ਹੈ। ਫਿਰ ਦੁਕਾਨਾਂ ਵਿੱਚ ਛੋਟੇ ਛੋਟੇ ਬੱਚੇ ਨੇ, ਉਹਨਾਂ ਦੇ ਨਾਲ ਰਹਿਣ ਬਸੇਰਾ ਕੀਤਾ ਹੋਇਆ, ਜੋ ਕਿ ਕਿਸੇ ਪਾਸੋਂ ਵੀ ਸੇਫ ਨਹੀਂ ਹੈ। ਸੋ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇਸੇ ਭਰਾਤਾ ਜੀ ਨੇ ਤੁਹਾਡੇ, ਤੁਹਾਡਾ ਕੀ ਕੰਮ ਹੈ ਜੀ?
ਮੈਂ ਜੀ ਰਾਗੀ ਸਿੰਘ ਹਾਂ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਰਮਦਾਸ ਮਾਧ ਤੇ ਰਾਗੀ ਸਿੰਘ ਦੀ ਡਿਊਟੀ ਕਰਦਾ ਜੀ।
ਠੀਕ ਹੈ ਜੀ। ਸੋ ਤੁਹਾਡੇ ਕੋਲ ਜਿਹੜਾ ਮਕਾਨ ਹੈ ਉਹ ਬਚਿਆ ਹੋਇਆ?
ਹਾਂਜੀ, ਸਾਡੇ ਕੋਲ ਮਕਾਨ ਜਿਹੜਾ ਸੀ ਉਹ ਜਗ੍ਹਾ ਇੱਕ ਵੱਖਰੀ ਸਾਈਡ 'ਤੇ ਸੀ ਅਤੇ ਉੱਚਾ ਸੀ ਉਹ, ਅਤੇ ਪਰ ਉਹਦੇ ਵੀ ਇੱਕ ਸਾਈਡ ਜਿਹਨੂੰ ਪਾਣੀ ਗਿਆ, ਉਹਦੇ ਨਾਲ ਨੁਕਸਾਨ ਤਾਂ ਭਾਵੇਂ ਜਿਹਦੇ ਘਰ ਪਾਣੀ ਗਿਆ ਉਹਦਾ ਤਾਂ ਹੋਇਆ ਹੋਇਆ, ਜਿਨ੍ਹਾਂ ਦੇ ਪਾਣੀ ਨਹੀਂ ਵੀ ਗਿਆ ਉਹਨਾਂ ਦੇ ਵੀ ਨੁਕਸਾਨ, ਨਮੀ ਦੇ ਨਾਲ ਤਰੇੜਾਂ ਆ ਗਈਆਂ, ਕਾਫੀ ਜਿਹੜਾ ਨੁਕਸਾਨ ਆ ਉਹ ਹੋਇਆ।
ਅੱਛਾ ਜੀ।
ਪਰ ਸਾਡਾ ਤਾਂ ਚਲੋ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੰਦਰ ਨਹੀਂ ਪਾਣੀ ਗਿਆ, ਬਾਹਰ ਬਾਹਰ ਥੋੜ੍ਹਾ ਬਹੁਤਾ ਫਿਰਿਆ।
ਸੋ ਤੁਸੀਂ ਇੱਕ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਦੇ ਰਾਗੀ ਹੋਣ ਦੇ ਨਾਂ ਤੇ ਇਸ ਵੀਰ ਦੀ ਮਦਦ ਦੇ ਪ੍ਰਤੀ, ਕਿਉਂਕਿ ਉਹਨਾਂ ਦਾ ਕੋਈ ਆਮਦਨ ਦਾ ਵੀ ਐਡਾ ਵੱਡਾ ਜ਼ਰੀਆ ਨਹੀਂ, ਇੱਕ ਪਾਠੀ ਸਿੰਘ ਦੀ ਨੋਰਮਲ ਜੀ ਜ਼ਿੰਦਗੀ ਛੋਟੀ ਜਿਹੀ ਕਮਾਈ ਦੇ ਤਹਿਤ ਉਹ ਚੱਲ ਰਹੇ ਨੇ। ਤੁਸੀਂ ਆਪਣੇ ਤੌਰ ਦੇ ਉੱਤੇ ਇੱਕ ਰਾਗੀ ਸਿੰਘ ਹੋਣ ਦੇ ਨਾਂ ਤੇ ਆਪਣੇ ਸਿੱਖ ਜਥੇਬੰਦੀਆਂ, ਸਿੱਖ ਵੀਰਾਂ ਨੂੰ, ਇਸ ਸਿੱਖ ਪਰਿਵਾਰ ਨੂੰ ਸੰਭਾਲਣ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜਿੰਨੇ ਵੀ ਸਾਡੇ ਗੁਰਸਿੱਖ ਭਰਾ ਨੇ ਜਾਂ ਜਿਹਦਾ ਵੀ ਨੁਕਸਾਨ ਹੋਇਆ ਉਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਸੀਂ ਇਹ ਨਹੀਂ ਕਹਿੰਦੇ ਪੈਸਾ ਕਿਸੇ ਕੋਲ ਮੰਗਣ ਨੂੰ ਜੀਅ ਨਹੀਂ ਕਰਦਾ ਵੀ ਸਾਡੀ ਹੈਲਪ ਕਰੋ, ਮਦਦ ਕਰੋ। ਆਹ ਅਸੀਂ ਮੀਡੀਆ ਸਾਹਮਣੇ ਵੀ ਆਏ, ਇਹ ਵੀ ਸਾਡਾ ਮੰਨ ਲਓ ਮਨ ਨਹੀਂ ਵਿੱਚੋਂ ਮੰਨਦਾ ਕਿ ਆਪਾਂ ਲੋਕਾਂ ਨੂੰ ਇਹ ਤਰਲਾ ਕਰੀਏ ਵੀ ਸਾਡੀ ਮਦਦ ਕਰੋ।
ਹੂੰ
ਪਰ ਅਸੀਂ ਤਾਂ ਇਹੀ ਕਹਾਂਗੇ ਵੀ ਜਿਨ੍ਹਾਂ ਦੇ ਮਕਾਨ ਗੁਰਸਿੱਖ ਪਰਿਵਾਰ ਜਿਹੜੇ ਕਿਰਤੀ ਪਰਿਵਾਰ ਨੇ ਆਪਣਾ ਟਾਈਮ ਪਾਸ ਕਰ ਰਹੇ, ਇਹਦੀਆਂ ਵਿਚਾਰੇ ਦੀਆਂ ਹੁਣ ਦੋ ਗੁੱਡੀਆਂ ਨੇ, ਇੱਕ ਬੇਟਾ ਵਾ, ਅਤੇ ਮਸਾਂ ਆਪਣਾ ਪੜ੍ਹਾਈ ਦਾ ਖਰਚਾ ਜਾਂ ਜਿਹੜਾ ਘਰੇਲੂ ਖਰਚਾ ਉਹੀ ਆਪਣਾ ਮਸਾਂ ਪੂਰਾ ਕਰ ਰਿਹਾ ਰੋਲਾਂ ਲਾ ਕੇ। ਅਤੇ ਜਿਹੜਾ ਇਹ ਖਰਚਾ ਵਾ ਮਕਾਨਾਂ ਦਾ, ਤੁਹਾਨੂੰ ਪਤਾ ਭਾਵੇਂ ਕੋਈ ਕਿਸੇ ਦਾ ਚੰਗਾ ਵੀ ਕੰਮ ਹੋਏ ਪਰ ਮਕਾਨ ਬਣਾਉਣੇ ਬੜੇ ਔਖੇ ਨੇ।
ਬੜੇ
ਅਤੇ ਇਸ ਕਰਕੇ ਇਹ ਆ ਵੀ ਚਲੋ ਕੋਈ ਸੰਸਥਾਵਾਂ ਜਿਹੜੀਆਂ ਨੇ ਸਾਡੀਆਂ ਧਾਰਮਿਕ ਜਾਂ ਦੇਸ਼ ਵਿਦੇਸ਼ ਦੇ ਵਿੱਚ ਵੱਸਦੇ ਸਾਡੇ ਜਿਹੜੇ ਕਿਰਤੀ ਭਰਾ ਨੇ, ਉਹ ਥੋੜ੍ਹੀ ਬਹੁਤੀ ਮਦਦ ਕੋਈ ਸੀਮਟ ਦੀ, ਕੋਈ ਸਰੀਏ ਦੀ ਕਰਕੇ, ਕੋਈ ਪੈਸਾ ਨਾ ਦਿਓ, ਬਸ ਇਹ ਆ ਵੀ ਕੋਈ ਦੋ ਤਿੰਨ ਮਕਾਨ ਇਹਦੇ ਬਣ ਜਾਣ ਅਤੇ ਜਿੱਥੇ ਇਹ ਰਹਿ ਸਕੇ। ਹੁਣ ਉਹ ਪੁਰਾਣੀਆਂ ਜਿਹੀਆਂ ਦੁਕਾਨਾਂ ਜਿਨ੍ਹਾਂ ਦੇ ਵਿੱਚ ਇਹਦੇ ਬੱਚੇ ਵੀ ਅਤੇ ਆਪ ਵੀ ਰਹਿ ਰਿਹਾ, ਘਰ ਦੇ ਅੰਦਰ ਤਾਂ ਤੁਸੀਂ ਘਰ ਦੇ ਹਾਲਾਤ ਦੇਖੇ ਨੇ ਵੀ ਇਹਦੇ ਅੰਦਰ ਤਾਂ ਰਹਿ ਨਹੀਂ ਸਕਦਾ ਇਹ, ਪਤਾ ਨਹੀਂ ਕਦੋਂ ਜਿਹੜਾ ਇਹ ਸਾਰਾ ਕੁਝ ਡਿੱਗ ਪੈਣਾ, ਜਾਨੀ ਮਾਲੀ ਜਿਹੜਾ ਨੁਕਸਾਨ ਉਹ ਹੋ ਸਕਦਾ।
ਹੂੰ ਹੂੰ ਨਹੀਂ
ਇਸ ਕਰਕੇ ਇਹੀ ਬੇਨਤੀ ਆ ਵੀ ਚਲੋ ਜਿਹੜੀਆਂ ਸੰਸਥਾਵਾਂ ਨੇ ਜਿੰਨਾ ਹੋ ਸਕਦਾ ਇਹਦੇ ਦੋ ਤਿੰਨ ਕਮਰੇ ਬਣ ਜਾਣ ਜਿੱਥੇ ਆਪਣਾ ਜਿਹੜਾ ਬਚਿਆ ਹੋਇਆ ਸਮਾਨ ਵੀ ਰੱਖ ਸਕੇ। ਸਮਾਨ ਤਾਂ ਤਕਰੀਬਨ ਤੁਸੀਂ ਦੇਖ ਰਹੇ ਸਾਰਾ ਜਿਹੜਾ ਉਹ ਖਰਾਬ ਹੋ ਚੁੱਕਾ।
ਨਕਾਰਾ ਹੋ ਚੁੱਕਿਆ, ਨਕਾਰਾ ਹੋ ਚੁੱਕਿਆ। ਸੋ ਇਹ ਸਨ ਭਾਈ ਸਾਹਿਬ ਜੀ ਦੇ ਭਰਾਤਾ ਜੀ, ਜੋ ਕਿ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਇੱਕ ਰਾਗੀ ਸਾਹਿਬਾਨ ਦੀ ਸੇਵਾ ਜਿਹੜੀ ਨਿਭਾ ਰਹੇ ਨੇ। ਸੋ ਪਿਛਲੇ ਦਿਨਾਂ ਦੇ ਅੰਦਰ ਵੀ ਮੈਂ ਇਹੋ ਬੇਨਤੀ ਕੀਤੀ ਸੀ ਕਿ ਵੇਖੋ, ਸਿੱਖ ਪਰਿਵਾਰ ਨੇ ਸਾਡੇ, ਕੋਈ ਆਮਦਨ ਦਾ ਬਹੁਤਾ ਵੱਡਾ ਵਸੀਲਾ ਵੀ ਨਹੀਂ ਇਹਨਾਂ ਕੋਲ, ਗੁਰੂ ਘਰ ਦੇ ਵਿੱਚ ਡਿਊਟੀ ਲਾ ਕੇ ਅਖੰਡ ਪਾਠ ਸਾਹਿਬ ਦੀ ਉਹਦੇ ਨਾਲ ਆਪਣਾ ਗੁਜ਼ਾਰਾ ਚੱਲਦੇ ਨੇ। ਸੋ ਪਤਾ ਨਹੀਂ ਕਿਸ ਤਰ੍ਹਾਂ ਪਾਈ ਪਾਈ ਜੋੜ ਕੇ ਪੁਰਾਤਨ ਸਮਿਆਂ ਵਿੱਚ ਵੱਡਿਆਂ ਵਡੇਰਿਆਂ ਨੇ ਮਕਾਨ ਬਣਾ ਕੇ ਦਿੱਤੇ ਨੇ। ਹੁਣ ਜੇ ਇਹ ਮਕਾਨ ਨਵੇਂ ਸਿਰਿਓਂ ਬਣਾਉਣਾ ਪੈਂਦਾ ਤੇ ਇਹ ਇੱਕ ਬੜੀ ਵੱਡੀ ਚੁਣੌਤੀ ਕਹਿ ਲਈਏ ਕਿ ਇਹਦੇ ਸਾਹਮਣੇ ਜਿਹੜੀ ਹੈ। ਸੋ ਇਸ ਵਾਸਤੇ ਮੈਂ ਬੇਨਤੀ ਕਰਦਾ, ਇਹਨਾਂ ਪਰਿਵਾਰਾਂ ਨੂੰ ਸੰਭਾਲਣਾ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਇਹਨਾਂ ਨੂੰ ਸੰਭਾਲਾਂਗੇ, ਇਹਨਾਂ ਦੇ ਬੱਚੇ ਸਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣਗੇ ਤੇ ਸਿੱਖੀ ਦੀ ਜਿਹੜੀ ਸਾਡੀ ਫੁਲਵਾੜੀ ਹੈ ਇਸੇ ਤਰ੍ਹਾਂ ਪ੍ਰਫੁੱਲਤ ਹੁੰਦੀ ਰਹੇਗੀ। ਸੋ ਖਾਸ ਕਰਕੇ ਮੈਂ ਉਹਨਾਂ ਸਿੱਖ ਜਥੇਬੰਦੀਆਂ ਨੂੰ ਆਪਣੇ ਚੈਨਲ ਦੇ ਦੁਆਰਾ ਇਹ ਜ਼ਰੂਰ ਅਪੀਲ ਕਰਨੀ ਚਾਹਾਂਗਾ ਕਿ ਇਸ ਇਹੋ ਜਿਹੇ ਪਰਿਵਾਰਾਂ ਦੀ ਜ਼ਰੂਰ ਬਾਂਹ ਫੜੀ ਜਾਵੇ। ਸੋ ਇਸ ਵੇਲੇ ਅਸੀਂ ਖੜ੍ਹੇ ਹਾਂ ਐਨ ਸਰਹੱਦੀ ਪਿੰਡ ਜੱਟੇ ਦੇ ਉੱਤੇ। ਤੁਸੀਂ ਵੇਖ ਰਹੇ ਹੋ ਚੈਨਲ ਪਬਲਿਕ ਪ੍ਰਾਈਮ, ਮੈਂ ਰਾਜਵੀਰ ਸਿੰਘ ਗਿੱਲਾਂਵਾਲੀ, ਕੈਮਰਾਮੈਨ ਦਿਲਬਾਗ ਸੰਧੂ। ਧੰਨਵਾਦ ਜੀ।